ਜੋ ਰਿਐਕਸ਼ਨਸ ਆ ਰਹੇ ਸੀਗੇ ਲੋਕਾਂ ਦੇ, ਤੇ ਉਹ ਦੇਖ ਕੇ ਬੜੀ ਮਨ ਨੂੰ ਤਸੱਲੀ ਹੋਈ। ਹੁਣ ਬੜਾ ਸਕੂਨ ਦੇ ਵਿੱਚ ਆ। ਅਪੀਲ ਕਰਦੇ ਲੋਕਾਂ ਨੂੰ ਕਿ 26 ਜਨਵਰੀ ਨੂੰ ਫਿਲਮ ਰਿਲੀਜ਼ ਹੋ ਜਾਣੀ ਹੈ, ਤੁਸੀਂ ਵੀ ਆਪਣੇ ਪਰਿਵਾਰਾਂ ਨਾਲ ਆਓ, ਦੇਖੋ, ਤੇ ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗੇ।
Lambran Da Laana film ਕੀ ਆ ਗਈ, ਸਾਨੂੰ ਤਾਂ ਮੂਲ ਮੰਤਰ ਮਿਲ ਗਿਆ ਬੱਸ 'ਚ ਕਰਨ ਦਾ। ਅੱਧੇ ਮੈਂ ਕੁਝ ਆਈ ਮੀਨ ਫੀਮੇਲ ਆਡੀਅੰਸ ਨੂੰ ਵੀ ਪੁੱਛਿਆ, ਉਹ ਕਹਿੰਦੇ ਸਾਨੂੰ ਵੀ ਸੇਮ ਹੀ ਮੰਤਰਾ ਮਿਲਿਆ
ਮੈਂ ਉਹੀ ਕਹਿਣ ਲੱਗਿਆ ਸੀ ਕਿ ਸਾਰਿਆਂ ਨੇ ਪਰਿਵਾਰਾਂ ਨੇ ਇਕੱਠੀ ਦੇਖੀ ਆ। ਸੋ ਹਾਂ, ਪਹਿਲੀ ਤਾਂ ਗੱਲ ਹੈ ਨਾ ਕਿਸੇ ਮੰਤਰ ਦੀ ਲੋੜ ਪਵੇ ਜੀ, ਵੈਸੇ ਹੀ ਵਧੀਆ ਹੋਣਾ ਚਾਹੀਦਾ ਪਰਿਵਾਰਕ ਮਾਹੌਲ, ਪਰ ਜੇ ਕਿਸੇ ਦੇ ਸੂਤ ਆਉਂਦਾ ਤਾਂ ਵਰਤ ਲਿਓ ਬਾਈ, ਟੋਟਕਾ ਅੱਛਾ।
ਹੈ ਨਾ ਜੀ। ਸੋ ਉਸ ਸਟਰਗਲ ਨੂੰ ਯਾਦ ਕਰਦੇ ਹੋਏ ਬੱਬਲ ਜਦ ਅੱਜ ਦੇਖਦੇ ਆ ਆਪਣੇ ਆਪ ਨੂੰ, ਆਈ ਮੀਨ ਬੱਬਲ ਖੁਦ 'ਚ ਤੇ ਅਹਿਸਾਸ ਹੁੰਦੇ ਹੋਣਗੇ।
ਜਿੱਦਾਂ ਹੁਣ ਤੁਸੀਂ ਇਹ ਗੱਲ ਕਰ ਰਹੇ ਹੋ, ਮੈਂ ਪਹਿਲਾਂ ਵੀ ਮੈਨੂੰ ਸਾਰਿਆਂ ਨੇ ਕਿਹਾ, ਕੰਪਲੀਮੈਂਟ ਕਰ ਰਿਹਾ ਕਿ ਯਾਰ ਤੂੰ ਐਜ਼ ਐਨ ਐਕਟਰ ਬਹੁਤ ਇੰਪਰੂਵ ਕੀਤਾ, ਬਹੁਤ ਵਧੀਆ ਲੱਗਿਆ, ਤੂੰ ਬਹੁਤ ਵਧੀਆ ਤਰੀਕੇ ਨਾਲ ਕਿਰਦਾਰ ਨਿਭਾਇਆ ਨਾ, ਤਾਂ ਖੁਸ਼ੀ ਹੁੰਦੀ ਹੈ ਜੀ, ਹੈ ਨਾ, ਕਿਉਂਕਿ ਮੈਂ ਕੋਈ ਸਿੱਖਿਆ ਸਿਖਾਇਆ ਤਾਂ ਐਕਟਰ ਹੈ ਨਹੀਂ ਸੀਗਾ, ਹੈ ਨਾ, ਨਾ ਕੋਈ ਸਿੱਖ ਕੇ ਸਿੰਗਿੰਗ ਦੇ ਵਿੱਚ ਆਇਆ ਸੀਗਾ। ਕਰਦੇ ਕਰਦੇ ਸਿੱਖਿਆ, ਕਰਦੇ ਕਰਦੇ ਉਹ ਸਿੱਖਿਆ, ਹੈ ਨਾ, ਇੱਥੇ ਮਿਹਨਤ ਕੀਤੀ, ਤੇ ਹੁਣ ਲੋਕੀ ਜਦੋਂ ਆ ਕੇ ਕੋਈ ਕਹਿੰਦਾ ਹੈ ਕਿ ਵਧੀਆ ਕਰ ਰਿਹਾ ਤੂੰ, ਹੈ ਨਾ, ਤਾਂ ਬਹੁਤ ਵਧੀਆ ਲੱਗਦਾ ਨਾ। ਤੇ ਬਾਕੀ ਸਟਰਗਲ ਤਾਂ ਪਾਰਟ ਆਫ ਲਾਈਫ ਹੈ ਜੀ, ਇਹ ਤਾਂ ਮਤਲਬ ਕਿ ਇਹ ਤਾਂ ਕਦੇ ਲਾਈਫ ਕਦੇ ਪਰਫੈਕਟ ਨਹੀਂ ਹੁੰਦੀ ਹੈਗੀ, ਹੈ ਨਾ, ਤਾਂ ਇਹ ਤਾਂ ਚੱਲਦੀ ਰਹਿਣੀ ਆ, ਸਿੱਖਣਾ ਮਤਲਬ ਪਾਰਟ ਆਫ ਲਾਈਫ ਹੋਣਾ ਚਾਹੀਦਾ।
ਸੋ Lambran Da Laana ਰਿਲੀਜ਼ ਹੋ ਚੁੱਕੀ ਹੈ ਐਂਡ ਮੈਂ ਬੱਬਲ ਦੇ ਨਾਲ ਆ ਔਰ ਮੈਂ ਬੱਬਲ ਤੋਂ ਪਹਿਲੇ ਪੁੱਛਾਂਗੀ ਕਿ ਕੱਲ ਵਾਲੀ ਰਾਤ ਤੇ ਅੱਜ ਵਾਲੀ ਰਾਤ ਜਦੋਂ ਹੁਣ ਆ ਗਈ ਆ ਆਫਟਰ ਰਿਲੀਜ਼ਿੰਗ, ਸੋ ਕਿੰਨਾ ਕੁ ਡਿਫਰੈਂਸ ਹੈ ਦੋਨੋਂ ਰਾਤਾਂ ਦੇ ਵਿੱਚ?
ਲਾਈਕ ਪ੍ਰੈਸ਼ਰ ਦੇ ਹਿਸਾਬ ਨਾਲ ਤੁਸੀਂ ਪੁੱਛ ਰਹੇ ਹੋ?
ਰਾਈਟ, ਹਾਂਜੀ,
ਨਹੀਂ, ਐਕਸਾਈਟਮੈਂਟ ਜ਼ਿਆਦਾ ਮੈਨੂੰ ਲੱਗਦਾ ਜੀ। ਜਦੋਂ ਮੈਂ ਆ ਰਿਹਾ ਸੀਗਾ ਪ੍ਰੀਮੀਅਰ ਲਈ, ਉਦੋਂ ਹਲਕਾ ਹਲਕਾ ਦਿਲ ਦੇ ਵਿੱਚ ਸੀਗਾ ਕਿ ਯਾਰ ਕੋਈ ਕਮੀ ਜਿਹੀ ਨਾ ਰਹਿ ਗਈ ਹੋਵੇ, ਨਾ, ਕਿਉਂਕਿ ਫਿਲਮ ਜਦੋਂ ਤੋਂ ਪੜ੍ਹੀ ਸੀਗੀ ਉਦੋਂ ਤੋਂ ਲੈ ਕੇ ਬੜਾ ਐਕਸਾਈਟਡ ਸੀਗਾ ਕਿ ਯਾਰ ਸਹੀ ਐਗਜ਼ੀਕਿਊਟ ਹੋਣੀ ਚਾਹੀਦੀ ਹੈ, ਕਿਉਂਕਿ ਜਿੱਦਾਂ ਦੀ ਆਪਾਂ ਫਿਲਮਾਂ ਆਪਣੇ ਪਰਿਵਾਰ ਪਸੰਦ ਕਰਦੇ ਉਦਾਂ ਦੀ ਫਿਲਮ ਹੈ ਨਾ, ਤੇ ਫਰੈਸ਼ਨੈਸ ਆ ਬਹੁਤ ਫਿਲਮ ਦੇ ਵਿੱਚ। ਪਰ ਆ ਕੇ ਹੁਣ ਫਿਲਮ ਦੇਖੀ ਤੁਹਾਡੇ ਆਪਾਂ ਸਾਰਿਆਂ ਨੇ, ਹੈ ਨਾ, ਤਾਂ ਸਾਰਿਆਂ ਦੇ ਨਾਲ ਹਾਲ ਦੇ ਵਿੱਚ ਜੋ ਰਿਐਕਸ਼ਨਸ ਆ ਰਹੇ ਸੀਗੇ ਲੋਕਾਂ ਦੇ, ਤੇ ਉਹ ਦੇਖ ਕੇ ਬੜੀ ਮਨ ਨੂੰ ਤਸੱਲੀ ਹੋਈ। ਹੁਣ ਬੜਾ ਮਤਲਬ ਉਹਦੇ ਚ ਆ, ਤਸੱਲੀ ਦੇ ਵਿੱਚ ਆ ਕਿ ਸਕੂਨ ਦੇ ਵਿੱਚ ਆ ਕਿ ਹੁਣ ਬਸ ਇਹੀ ਆ, ਮਤਲਬ ਅਪੀਲ ਕਰਦੇ ਲੋਕਾਂ ਨੂੰ ਕਿ 26 ਜਨਵਰੀ ਨੂੰ ਫਿਲਮ ਰਿਲੀਜ਼ ਹੋ ਜਾਣੀ ਹੈ, ਤੁਸੀਂ ਵੀ ਆਪਣੇ ਪਰਿਵਾਰਾਂ ਨਾਲ ਆਓ, ਦੇਖੋ, ਤੇ ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗੂਗੀ ਨਾ।
ਸਕੂਨ ਚ ਆ। ਕਰਮਜੀਤ ਭਾਜੀ ਹੋਰੀ ਸਾਰੇ ਆਏ ਹੋਏ ਸੀਗੇ, ਹੈ ਨਾ?
ਹਾਂਜੀ,
ਸੋ ਉਹਨਾਂ ਨਾਲ ਗੱਲ ਹੋਈ ਜਾਂ ਡਿਊਰਿੰਗ?
ਨਹੀਂ, ਮੈਂ ਹਜੇ ਮਿਲ ਨਹੀਂ ਸਕਿਆ ਜੀ, ਉਧਰੋਂ ਬਸ ਨਿਕਲ ਕੇ ਬਾਹਰ ਆਪਾਂ ਸਾਰੇ।
ਹਾਂ, ਕਿਉਂਕਿ ਉਹ ਕੰਪਲੀਮੈਂਟ ਕਰਕੇ ਗਏ ਨੇ, ਕਹਿੰਦੇ ਫਿਲਮ ਬਹੁਤ ਸੋਹਣੀ ਬਣਾਈ ਹੈ।
ਨਹੀਂ ਨਹੀਂ, thank you ਜੀ, ਮੀਨਸ ਅ ਲੋਟ, ਭਾਜੀ ਸਾਡੇ ਵੱਡੇ ਆ, ਹਨਾ।
right ਜੀ। ਅੱਛਾ, ਇੱਕ ਮੈਨੂੰ ਗੱਲ ਦੱਸਿਓ, ਸਕੂਟਰ ਦੀਆਂ ਯਾਦਾਂ ਤਾਜ਼ੀਆਂ ਹੋਈਆਂ ਹੋਣੀਆਂ, ਆਮ ਸ਼ੋਰ ਹੈ।
<laughs> ਹਾਂਜੀ ਹਾਂ, ਸਕੂਟਰ ਜਿਹੜਾ ਸੀ ਚਲਾਇਆ ਫਿਲਮ ਦੇ ਵਿੱਚ, ਉਹ ਸੀ ਵੀ ਬੜਾ ਥੋੜਾ ਫੈੜ ਜਿਹਾ ਸੀਗਾ, ਤੇ ਉਹ ਮਤਲਬ ਸੌਖਾ ਨਹੀਂ ਸੀ ਕਾਬੂ ਆਉਂਦਾ। ਸੋ ਪਹਿਲਾਂ ਉਹ ਤੇ ਹੱਥ ਸਾਫ਼ ਕੀਤਾ, ਕਿਉਂਕਿ ਤੇ ਮੇਰੇ ਖਾਸੇ ਸੀਨ ਸੀਗੇ, ਹਨਾ।
ਅੱਛਾ ਜੀ।
ਹਾਂ,
ਸੋ ਤੁਸੀਂ ਕਾਬੂ ਆਉਣ ਦੀ ਗੱਲ ਕੀਤੀ ਹੈ, ਮੈਂ ਰਿਵਿਊ ਲੈ ਰਹੀ ਸੀ, ਮੈਨੂੰ ਲੱਗਦਾ 10-15 ਜਣੇ ਤਾਂ ਇਹੀ ਗੱਲ ਕਹਿ ਕੇ ਗਏ ਆ ਕਿ Lambran Da Laana ਫਿਲਮ ਕੀ ਆ ਗਈ, ਸਾਨੂੰ ਤਾਂ ਮੂਲ ਮੰਤਰ ਮਿਲ ਗਿਆ ਬੱਸ 'ਚ ਕਰਨ ਦਾ। ਅੱਧੇ ਮੈਂ ਕੁਝ ਆਈ ਮੀਨ ਫੀਮੇਲ ਆਡੀਅੰਸ ਨੂੰ ਵੀ ਪੁੱਛਿਆ, ਉਹ ਕਹਿੰਦੇ ਸਾਨੂੰ ਵੀ ਸੇਮ ਹੀ ਮੰਤਰਾ ਮਿਲਿਆ
ਮੈਂ ਉਹੀ ਕਹਿਣ ਲੱਗਿਆ ਸੀ ਕਿ ਸਾਰਿਆਂ ਨੇ ਪਰਿਵਾਰਾਂ ਨੇ ਇਕੱਠੀ ਦੇਖੀ ਆ। ਸੋ ਹਾਂ, ਪਹਿਲੀ ਤਾਂ ਗੱਲ ਹੈ ਨਾ ਕਿਸੇ ਮੰਤਰ ਦੀ ਲੋੜ ਪਵੇ ਜੀ, ਵੈਸੇ ਹੀ ਵਧੀਆ ਹੋਣਾ ਚਾਹੀਦਾ ਪਰਿਵਾਰਕ ਮਾਹੌਲ, ਪਰ ਜੇ ਕਿਸੇ ਦੇ ਸੂਤ ਆਉਂਦਾ ਤਾਂ ਵਰਤ ਲਿਓ ਬਾਈ, ਟੋਟਕਾ ਅੱਛਾ।
ਹੈ ਨਾ ਜੀ। ਰਾਈਟ। ਸੋ ਬੱਬਲ, ਜਦੋਂ ਇਹੋ ਜਿਹੀਆਂ ਫਿਲਮਾਂ ਆਉਂਦੀਆਂ ਨੇ ਨਾ ਜੋ ਆਲਰੇਡੀ ਕਨੈਕਟ ਕਰਦੀਆਂ ਨੇ ਪਿੰਡਾਂ ਵਾਲਿਆਂ ਦੇ ਨਾਲ, ਜੋ ਚੀਜ਼ਾਂ ਅਸੀਂ ਸੁਣੀਆਂ ਹੁੰਦੀਆਂ ਉਹ ਦੇਖਣ ਨੂੰ ਮਿਲਦੀਆਂ ਨੇ, ਹੈ ਨਾ, ਤੇ ਆਈ ਮੀਨ ਇੱਕ ਕਲਾਕਾਰ ਨੂੰ ਕਿਹੋ ਜਿਹਾ ਮਹਿਸੂਸ ਹੁੰਦਾ ਹੈ ਕਿ ਹਾਂਜੀ ਅਸੀਂ ਉਹ ਵਿਖਾ ਰਹੇ ਹਾਂ ਜੋ ਆਡੀਅੰਸ ਨੂੰ ਪੰਜਾਬੀਅਤ ਨਾਲ ਜਾਂ ਰੂਟਸ ਦੇ ਨਾਲ ਕਨੈਕਟ ਕਰ ਰਿਹਾ ਹੈ?
ਹਾਂਜੀ ਜੀ, ਨਹੀਂ ਵਧੀਆ ਲੱਗਦਾ ਜੀ, ਮਤਲਬ ਇਹ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ ਨਾ ਕਿ ਲੋਕੀ ਜਿੰਨੀ ਦੇਰ ਫਿਲਮ ਨਾਲ, ਗਾਣੇ ਨਾਲ ਜਾਂ ਕਨਸੈਪਟ ਨਾਲ ਕਨੈਕਟ ਨਹੀਂ ਕਰਦੇ, ਰਿਲੇਟੇਬਿਲਟੀ ਨਹੀਂ ਫੀਲ ਕਰਦੇ, ਉਨੀ ਦੇਰ ਉਹਦਾ ਸਫਲ ਹੋਣਾ ਹਨਾ, ਪਸੰਦ ਆਉਣਾ, ਉਹ ਚਾਂਸਸ ਘਟ ਜਾਂਦੇ ਆ ਨਾ।
ਜੀ।
ਸੋ ਇਹ ਮਤਲਬ ਸਾਡੇ ਲਈ ਕੰਪਲੀਮੈਂਟ ਆ, ਖੁਸ਼ੀ ਦੀ ਗੱਲ ਹੈ ਜੇ ਤੁਹਾਨੂੰ ਲੱਗਦਾ ਕਿ ਇਦਾਂ ਕਰਨ 'ਚ ਅਸੀਂ ਕਾਮਯਾਬ ਹੋਏ ਹਾਂ ਜੀ।
ਬਾਈ, ਇੱਕ ਟਾਈਮ ਹੋਈ ਸੀ ਜਦੋਂ ਤੁਸੀਂ ਸੈਲਫ ਗਾ ਕੇ ਤੇ ਓਵਰਨਾਈਟ ਉਹ ਵਾਇਰਲ ਹੋ ਗਿਆ ਸੀ ਸੋਸ਼ਲ ਮੀਡੀਆ ਤੇ, ਠੀਕ ਹੈ।
ਹਾਂਜੀ,
ਉਸ ਤੋਂ ਬਾਅਦ ਇੱਕ ਟਾਈਮ ਉਹ ਸੀ ਜਦੋਂ ਤੁਸੀਂ ਆਉਂਦੇ ਸੀ, ਲੋਕੀ ਪਿਆਰ ਕਰਦੇ ਸੀ, ਬਟ ਉਹ ਇੰਪੋਰਟੈਂਸ ਜੋ ਇੱਕ ਸਟਾਰ ਬਣਨ ਤੋਂ ਬਾਅਦ ਮਿਲਦੀ ਹੈ, ਉਹ ਕਿਤੇ ਨਾ ਕਿਤੇ ਕਟੌਤੀ ਸੀ। ਮੈਂ HarbySangha ਭਾਈ ਨਾਲ ਵੀ ਉਹੀ ਗੱਲ ਕਰ ਰਹੀ ਸੀ, ਉਹ ਤਾਂ ਥੋੜੇ ਇਮੋਸ਼ਨਲ ਜਿਹੇ ਹੋ ਗਏ ਵੀ ਵਾਕਈ ਉਸ ਸਮੇਂ ਤੋਂ ਲੈ ਕੇ ਇਸ ਸਮੇਂ ਤੱਕ ਪਹੁੰਚੇ ਕਿ ਅੱਜ ਮੀਡੀਆ ਵੀ ਵੇਹਲ ਨਹੀਂ ਦਿੰਦਾ।
ਅੱਛਾ ਜੀ।
ਸੋ ਉਸ ਸਟਰਗਲ ਨੂੰ ਯਾਦ ਕਰਦੇ ਹੋਏ ਬੱਬਲ ਜਦ ਅੱਜ ਦੇਖਦੇ ਆ ਆਪਣੇ ਆਪ ਨੂੰ, ਆਈ ਮੀਨ ਬੱਬਲ, ਖੁਦ 'ਚ ਤੇ ਅਹਿਸਾਸ ਹੁੰਦੇ ਹੋਣਗੇ।
ਹਾਂਜੀ, ਨਹੀਂ, ਮਤਲਬ ਜਿੱਦਾਂ ਹੁਣ ਤੁਸੀਂ ਇਹ ਗੱਲ ਕਰ ਰਹੇ ਹੋ ਜਾਂ ਪਹਿਲਾਂ ਵੀ ਮੈਨੂੰ ਸਾਰਿਆਂ ਨੇ ਕਿਹਾ, ਕੰਪਲੀਮੈਂਟ ਕਰ ਰਿਹਾ ਕਿ ਯਾਰ ਤੂੰ ਐਜ਼ ਐਨ ਐਕਟਰ ਬਹੁਤ ਇੰਪਰੂਵ ਕੀਤਾ, ਬਹੁਤ ਵਧੀਆ ਲੱਗਿਆ, ਤੂੰ ਬਹੁਤ ਵਧੀਆ ਤਰੀਕੇ ਨਾਲ ਕਿਰਦਾਰ ਨਿਭਾਇਆ ਨਾ, ਤਾਂ ਖੁਸ਼ੀ ਹੁੰਦੀ ਹੈ ਜੀ ਹਨਾ, ਕਿਉਂਕਿ ਮੈਂ ਕੋਈ ਸਿੱਖਿਆ ਸਿਖਾਇਆ ਤਾਂ ਐਕਟਰ ਹੈ ਨਹੀਂ ਸੀਗਾ ਹਨਾ, ਨਾ ਕੋਈ ਸਿੱਖ ਕੇ ਸਿੰਗਿੰਗ ਦੇ ਵਿੱਚ ਆਇਆ ਸੀਗਾ। ਕਰਦੇ ਕਰਦੇ ਸਿੱਖਿਆ, ਕਰਦੇ ਕਰਦੇ ਉਹ ਸਿੱਖਿਆ ਹਨਾ, ਇੱਥੇ ਮਿਹਨਤ ਕੀਤੀ ਤੇ ਹੁਣ ਲੋਕੀ ਜਦੋਂ ਆ ਕੇ ਕੋਈ ਕਹਿੰਦਾ ਹੈ ਕਿ ਵਧੀਆ ਕਰ ਰਿਹਾ ਤੂੰ ਹਨਾ, ਤਾਂ ਬਹੁਤ ਵਧੀਆ ਲੱਗਦਾ ਹਨਾ। ਤੇ ਬਾਕੀ ਸਟਰਗਲ ਤਾਂ ਪਾਰਟ ਆਫ ਲਾਈਫ ਹੈ ਜੀ, ਇਹ ਤਾਂ ਮਤਲਬ ਕਿ ਇਹ ਤਾਂ ਕਦੇ ਲਾਈਫ ਕਦੇ ਪਰਫੈਕਟ ਨਹੀਂ ਹੁੰਦੀ ਹੈਗੀ ਹਨਾ, ਤਾਂ ਇਹ ਤਾਂ ਚੱਲਦੀ ਰਹਿਣੀ ਆ।
ਜੀ,
ਸਿੱਖਣਾ ਮਤਲਬ ਪਾਰਟ ਆਫ ਲਾਈਫ ਹੋਣਾ ਚਾਹੀਦਾ।
ਰਾਈਟ
ਸੋ ਮੈਂ ਉਹੀ ਕਰਨ ਦੀ ਕੋਸ਼ਿਸ਼ ਕਰਦਾ ਹਾਂ ਕਿ ਜਿੰਨਾ ਜਿੱਥੋਂ ਕਿਤੋਂ ਵੀ ਸਿੱਖ ਸਕਾਂ, ਸਿੱਖਦੇ ਰਹੀਏ, ਇੰਪਰੂਵ ਕਰਦੇ ਰਹੀਏ ਜੀ।
ਜੀ। ਸੋ ਕਹੋ ਆਡੀਅੰਸ ਨੂੰ ਕਿ ਫਿਲਮ ਤਾਂ ਹੁਣ ਲੱਗ ਗਈ ਹੈ।
ਹਾਂ ਜੀ ਹਾਂ, ਫਿਲਮ 26 ਜਨਵਰੀ ਨੂੰ ਰਿਲੀਜ਼ ਹੋ ਜਾਣੀ ਹੈ ਜੀ। ਸੋ ਟ੍ਰੇਲਰ ਦੇਖ ਲਓ ਫਿਲਮ ਦਾ ਪਹਿਲਾਂ, ਜੇ ਕੋਈ ਸ਼ੱਕ ਤੁਹਾਡੇ ਦਿਮਾਗ 'ਚ ਹੋਊਗਾ। ਮੈਨੂੰ ਲੱਗਦਾ ਕਿ ਤੁਹਾਨੂੰ ਟ੍ਰੇਲਰ ਪਸੰਦ ਆਊਗਾ ਤੇ ਫਿਲਮ ਪਰ ਟ੍ਰੇਲਰ ਤੋਂ ਵੀ 10 ਗੁਣਾ ਉੱਤੇ ਆ ਤੇ ਸਾਰਿਆਂ ਨੇ ਅੱਜ ਪ੍ਰੀਮੀਅਰ ਦੇ ਉੱਪਰ ਦੇਖੀ, ਸਾਰੇ ਬੜੇ ਖੁਸ਼ ਆ ਤੇ ਉਹਨਾਂ ਨੂੰ ਖੁਸ਼ ਦੇਖ ਕੇ ਅਸੀਂ ਬੜੇ ਖੁਸ਼ ਆ। ਸੋ ਤੁਸੀਂ ਆਪਣੇ ਪਰਿਵਾਰ ਨਾਲ, ਯਾਰਾਂ ਦੋਸਤਾਂ ਦੇ ਨਾਲ ਜਾ ਕੇ ਫਿਲਮ ਦੇਖ ਕੇ ਆਓ ਤੇ ਸਾਨੂੰ ਆਪਣਾ ਫੀਡਬੈਕ ਜ਼ਰੂਰ ਦਿਓ ਤੇ ਮੈਂ ਉਮੀਦ ਕਰਦਾ ਤੁਹਾਨੂੰ ਫਿਲਮ ਬਹੁਤ ਵਧੀਆ ਲੱਗੂ। Good film, it's good film.
So thanks to you ਕਿ ਤੁਸੀਂ ਦੱਸਿਆ ਕਿ ਪਰਿਵਾਰ ਵੰਡ ਜਾਣ ਤਾਂ ਮਤਲਬ ਕੁਝ ਵੀ ਸਹੀ ਨਹੀਂ ਰਹਿੰਦਾ, ਪਰ ਜੇ ਇਕੱਠੇ ਹੋ ਜਾਣ ਤਾਂ ਕੋਈ ਕੁਝ ਵਿਗਾੜ ਨਹੀਂ ਸਕਦਾ, ਹੈ ਨਾ?
ਬਿਲਕੁਲ ਜੀ, ਬਿਲਕੁਲ
ਬਾਕੀ ਮੈਨੂੰ ਲੱਗਦਾ ਖੂਨ ਦੇ ਰਿਸ਼ਤੇ ਵਾਕਈ ਬੜੇ ਅਣਮੁੱਲੇ ਹੁੰਦੇ ਨੇ।
ਬਿਲਕੁਲ।
So thank you so much for deliver this and thank you, all the best, thank you, ਸਤਿ ਸ਼੍ਰੀ ਅਕਾਲ।
Thank you ਜੀ, thank you, ਸਤਿ ਸ਼੍ਰੀ ਅਕਾਲ, thank you.